ਐਸਾ ਸਤਿਗੁਰ, ਐਸਾ ਗੁਰੂ ਪੀਰ ਰਹਿਬਰ ਦੁਨੀਆ ਤੇ ਕੋਈ ਹੋਰ ਨਹੀਂ। ਹੱਥੀਂ ਤੋਰ ਪੁੱਤਰਾਂ ਨੂੰ ਜੰਗ ਦੇ ਮੈਦਾਨ ਵੱਲ ਤੇ ਸ਼ਹੀਦ ਹੁੰਦਿਆਂ ਨੂੰ ਆਪ ਗੜ੍ਹੀ ਤੇ ਉਹਨਾਂ ਨੂੰ ਜੰਗ ਕਰਦਿਆਂ ਜੋ ਸਿਖਾਇਆ ਸੀ ਸ਼ਸਤਰ ਵਿੱਦਿਆ, ਉਹ ਸ਼ਸਤਰ ਵਿੱਦਿਆ ਕਰਦਿਆਂ ਨੂੰ ਗੁਰਮੁਖ ਪਿਆਰਿਓ, ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਂਦਿਆਂ ਨੂੰ ਆਪ ਅੱਖੀਂ ਦੇਖਦੇ। ਤੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਛਾਤੀ ਤੇ ਦੁਸ਼ਮਣਾਂ ਦੇ ਸੈਂਕੜੇ ਵਾਰ ਖਾ ਕੇ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੁੰਦੇ ਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਦੇ ਆ। ਦੇਖੋ, ਜੁਝਾਰ ਸਿੰਘ ਜਾਂਦੇ ਆ ਸ਼ਹੀਦ ਹੁੰਦੇ, ਸਤਿਗੁਰ ਜੈਕਾਰਾ ਛੱਡਦੇ ਆ। ਤੇ ਵਾਰ ਕੇ ਸਰਬੰਸ ਕਹਿੰਦੇ ਆ ਕਿ ਪਰਮਾਤਮਾ ਦਾ ਸ਼ੁਕਰ ਹੈ, ਪਰਮਾਤਮਾ ਦੀ ਅਮਾਨਤ ਪਰਮਾਤਮਾ ਨੂੰ ਅਦਾ ਹੋਈ। ਜੇ ਮਾਤਾਵਾਂ ਨੇ ਪੁੱਛਿਆ ਕਿ ਸਤਿਗੁਰ ਸੱਚੇ ਪਾਤਸ਼ਾਹ, ਕਿੱਥੇ ਨੇ ਸਾਹਿਬਜ਼ਾਦੇ ਅਜੀਤ ਤੇ ਜੁਝਾਰ, ਜੋਰਾਵਰ ਤੇ ਫਤਿਹ ਸਿੰਘ, ਨਜ਼ਰ ਨਹੀਂ ਆਉਂਦੇ। ਗੁਰੂ ਕਾਸੀ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਮਾਤਾਵਾਂ ਦਿੱਲੀ ਤੋਂ ਆਈਆਂ, ਆ ਕੇ ਪੁੱਛਿਆ, ਕਿੱਥੇ ਨੇ ਸਾਹਿਬਜ਼ਾਦੇ? ਬਾਕੀ ਸਿੰਘ ਨਜ਼ਰੀ, ਭਾਈ ਦਇਆ ਸਿੰਘ ਨਜ਼ਰ ਆ ਰਹੇ ਆ, ਕੁਝ ਹੋਰ ਸਿੰਘ ਨਜ਼ਰ ਆ ਰਹੇ ਆ, ਪਰ ਸਾਹਿਬਜ਼ਾਦੇ ਨਹੀਂ ਨਜ਼ਰ ਆਉਂਦੇ, ਕਿਤੇ ਪਿਛਾਂਹ ਰਹਿ ਗਏ ਆ। ਤੇ ਮੇਰੇ ਬਾਜਾਂ ਵਾਲੇ ਸਤਿਗੁਰ ਮੁਸਕਰਾ ਕੇ ਕਹਿੰਦੇ, ਨਹੀਂ ਭੋਲੀਓ, ਪਿਛਾਂਹ ਨਹੀਂ ਰਹਿ ਗਏ, ਉਹ ਤੇ ਬਹੁਤ ਅਗਾਂਹ ਲੰਘ ਗਏ। ਪਿਛਾਂਹ ਨਹੀਂ ਰਹਿ ਗਏ, ਅਗਾਂਹ ਲੰਘ ਗਏ ਆ। ਕਿੱਥੇ ਨੇ ਸਾਹਿਬਜ਼ਾਦੇ? ਤੁਹਾਡੇ ਵੱਲ ਇਸ਼ਾਰਾ ਕਰਕੇ, ਖਾਲਸਾ ਜੀ ਧਿਆਨ ਦਿਓ, ਕੌਣ ਸਨ ਉੱਥੇ ਤਲਵੰਡੀ ਸਾਬੋ? ਤੁਹਾਡੇ ਹੀ ਪਿਓ ਦਾਦੇ ਪੜਦਾਦੇ, ਗਾਂਹ ਉਹਨਾਂ ਦੇ ਦਾਦੇ ਪੜਦਾਦੇ, ਆਪਣੇ ਵੱਡੇ ਵਡੇਰੇ ਸਨ ਨਾ ਉੱਥੇ, ਕੋਈ ਹੋਰ ਤਾਂ ਨਹੀਂ ਸੀ। ਤੁਹਾਡੇ ਵੱਡੇ ਵਡੇਰੇ ਸਨ ਉੱਥੇ, ਤੁਹਾਡੇ ਪਿਓ ਦਾਦੇ ਪੜਦਾਦੇ, ਗਾਂਹ ਗੁਰਮੁਖ ਪਿਆਰਿਓ, ਉਹਨਾਂ ਦੇ ਪਿਓ ਦਾਦੇ ਪੜਦਾਦੇ ਤਿੰਨ ਸਦੀਆਂ ਪਹਿਲਾਂ ਗੁਰਮੁਖ ਪਿਆਰਿਓ। ਤੇ ਸਤਿਗੁਰ ਬਾਜਾਂ ਵਾਲੇ ਨੇ ਉਹਨਾਂ ਵੱਲ ਇਸ਼ਾਰਾ, ਤੁਹਾਡੇ ਵੱਲ ਇਸ਼ਾਰਾ ਕਰ, ਤੁਹਾਡੇ ਬਜ਼ੁਰਗਾਂ ਵੱਲ ਇਸ਼ਾਰਾ ਕਰਕੇ ਆਖਿਆ ਸੀ, ਭੋਲੀਓ, ਮੈਂ ਇਹਨਾਂ ਦੇ ਉੱਤੋਂ ਦੀ ਵਾਰ ਆਇਆ। ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ। ਨਾਲੇ ਆਖਿਆ, ਕੀ ਹੋਇਆ ਜੇ ਚਾਰ ਕੁਰਬਾਨ ਹੋ ਗਏ? ਚਾਰ ਮੂਏ ਤੋ ਕਿਆ ਹੁਆ, ਆ ਜੀਵਤ ਕਈ ਹਜ਼ਾਰ। ਮੈਂ ਇਹਨਾਂ ਦੇ ਉੱਤੋਂ ਦੀ ਉਹਨਾਂ ਚਾਰਾਂ ਨੂੰ ਕੁਰਬਾਨ ਕਰ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਕੋਈ ਹੋਰ ਨਹੀਂ ਕਹਿ ਸਕਦਾ, ਕੋਈ ਹੋਰ ਨਹੀਂ। ਸਤਿਗੁਰਾਂ ਜੋ ਕਿਹਾ ਕਰਕੇ ਵਿਖਾਇਆ। ਜੇ ਆਖਿਆ ਸੀ ਖਾਲਸਾ ਪੰਥ ਇਹੋ ਜਿਹਾ ਸਾਜੂੰ, 1.25 ਲੱਖ ਨਾਲ ਯੋਧੇ ਜਰਨੈਲ ਪੈਦਾ ਕਰਾਂਗਾ, ਜ਼ੁਲਮ ਰਾਜ ਦੀਆਂ ਜੜ੍ਹਾਂ ਪੱਟ ਕੇ ਰੱਖ ਦੇਣਗੇ।